ਅੱਜ ਬਹੁਤ ਸਾਰੇ ਲੋਕ ਕਹਿੰਦੇ ਆ ਕਿ ਪਾਸਟਰਸ ਪ੍ਰਾਰਥਨਾ ਕਰਕੇ ਕਹਿੰਦੇ ਜੀ ਅਸੀਂ ਰੋਗੀਆਂ ਨੂੰ ਚੰਗੇ ਕਰ ਦਿੰਨੇ ਆ, ਅਸੀਂ ਮੁਰਦਿਆਂ ਨੂੰ ਜੀਂਦੇ ਕਰ ਦਿੰਨੇ ਆ, ਅਸੀਂ ਲੰਗੜਿਆਂ ਨੂੰ ਤੋਰ ਦਿੰਨੇ ਆ। ਕਹਿੰਦੇ ਹੁੰਦੇ ਅਧੂਰਾ ਗਿਆਨ ਖ਼ਤਰਨਾਕ ਆ। ਜਾਂ ਤੇ ਫਿਰ ਜਿਹੜੇ ਇਦਾਂ ਕਹਿੰਦੇ ਆ ਉਹ ਪੂਰਾ ਪੂਰਾ ਪ੍ਰੋਗਰਾਮ ਵੇਖਿਆ ਕਰਨ ਤੇ ਜਾਂ ਫਿਰ ਨਾ ਵੇਖਿਆ ਕਰਨ, ਜਾਂ ਤਾਂ ਗੱਲ ਪੂਰੀ ਕਰਿਆ ਕਰਨ ਤੇ ਜਾਂ ਫਿਰ ਨਾ ਕਰਿਆ ਕਰਨ। ਪਾਸਟਰ ਕਦੀ ਵੀ ਇਦਾਂ ਨਹੀਂ ਕਹਿੰਦੇ ਕਿ ਅਸੀਂ ਰੋਗੀਆਂ ਨੂੰ ਚੰਗੇ ਕਰਦੇ ਆ। ਜਿੰਨੇ ਵੀ ਪਾਸਟਰ ਆ ਉਹ ਕਹਿੰਦੇ ਅਸੀਂ ਪ੍ਰਾਰਥਨਾ ਕਰਦੇ ਆ ਤੇ ਯਿਸੂ ਨਾਮ 'ਚ ਰੋਗੀ ਚੰਗੇ ਹੁੰਦੇ ਆ। ਹਾਲੇਲੂਇਆ। ਫਿਰ ਇੱਕ ਹੋਰ ਬੜਾ ਉਹ ਖੌਰੂ ਪਾਉਂਦੇ ਆ, ਜੇ ਕ੍ਰਿਸਚਨਾਂ ਦਾ ਰੱਬ ਐਡਾ ਹੀ ਵੱਡਾ ਆ ਫਿਰ ਇਟਲੀ 'ਚ ਲੋਕੀ ਕਾਹਤੇ ਮਰੀ ਜਾਂਦੇ ਆ, ਫਿਰ ਅਮਰੀਕਾ 'ਚ ਲੋਕੀ ਕਾਹਤੇ ਮਰੀ ਜਾਂਦੇ ਆ? ਲੋਕਾਂ ਦੇ ਮਰਨ ਦੇ ਨਾਲ ਰੱਬ ਨੇ ਛੋਟਾ ਨਹੀਂ ਹੋਣਾ, ਉਹਨੇ ਵੱਡਾ ਹੀ ਰਹਿਣਾ, ਉਹ ਹੈ ਹੀ ਵੱਡਾ। ਬਚਣੇ ਉਹੀ ਆ ਜਿਹੜੇ ਉਹਦੇ ਆਖੇ ਲੱਗਣਗੇ। ਅਮਰੀਕਾ 'ਚ ਰਹਿਣ ਵਾਲੇ ਸਾਰੇ ਧਰਮੀ ਨਹੀਂ ਆ, ਸਾਰੇ ਰੱਬ ਦੇ ਪ੍ਰੇਮੀ ਨਹੀਂ ਆ। ਜਿੰਨਾ ਪਾਪ ਅਮਰੀਕਾ ਦੇ ਵਿੱਚ ਆ ਸ਼ਾਇਦ ਪੂਰੀ ਦੁਨੀਆ ਦੇ ਵਿੱਚ ਵੀ ਨਾ ਹੋਵੇ। ਇਸ ਲਈ ਲੋਕਾਂ ਦੇ ਪਾਪਾਂ ਦਾ ਕਰਕੇ ਉਹ ਮਰਦੇ ਆ, ਇਸ ਕਰਕੇ ਨਹੀਂ ਉਹ ਮਰਦੇ ਕਿ ਉਹ ਕ੍ਰਿਸਚੀਅਨ ਆ। ਤੇ ਕਿਹੜਾ ਰਿਲੀਜਨ ਆ ਜਿਹਦੇ ਵਿੱਚ ਲੋਕੀ ਨਹੀਂ ਮਰਦੇ? ਕਈ ਭੈਣ ਭਰਾ ਸਾਨੂੰ ਆਣ ਕੇ ਮਿਲਦੇ ਆ, ਕਹਿੰਦੇ ਪਾਸਟਰ ਜੀ ਸਾਡੇ ਫਲਾਨੇ ਦੀ ਮੌਤ ਹੋ ਗਈ, ਸਾਡੇ ਪਿੰਡ ਵਾਲਿਆਂ ਨੇ ਤਾਨੇ ਮਾਰ ਮਾਰ ਕੇ ਸਾਨੂੰ ਮਾਰਨ ਤੱਕ ਲੈ ਆਂਦਾ। ਕਹਿੰਦੇ ਜੇ ਤੁਸੀਂ ਯਿਸੂ ਮਸੀਹ ਨੂੰ ਮੰਨਦੇ ਫਿਰ ਤੁਹਾਡਾ ਫਲਾਨਾ ਕਿਉਂ ਮਰ ਗਿਆ? ਮੈਂ ਕਿਹਾ ਉਹਨਾਂ ਨੂੰ ਪੁੱਛੋ ਵੀ ਜਿਨ੍ਹਾਂ ਨੂੰ ਤੁਸੀਂ ਮੰਨਦੇ ਹੋ ਬੈਠੇ ਆ। ਜਿਹੜਾ ਆਇਆ ਉਹਨੇ ਜਾਣਾ ਹੀ ਆ। ਰਾਜੇ ਰੰਕ ਫਕੀਰ ਸਭ ਗਏ ਆ ਤੇ ਸਭ ਨੇ ਜਾਣਾ ਆ। ਇਹ ਕੋਈ ਗੱਲਾਂ ਅਕਲ ਵਾਲੀਆਂ ਨਹੀਂ ਆ, ਤੇ ਜਿਹੜੇ ਇਹੋ ਜਿਹੀਆਂ ਗੱਲਾਂ ਕਰਦੇ ਉਹਨਾਂ ਦੀਆਂ ਗੱਲਾਂ ਤੇ ਗੌਰ ਕਰਨ ਦੀ ਵੀ ਲੋੜ ਨਹੀਂ। ਮੂਰਖਾਂ ਤੇ ਸਿਆਣਿਆਂ ਦੀ ਆਪਸ ਵਿੱਚ ਕੋਈ ਜੋਟੀ ਨਹੀਂ ਹੁੰਦੀ। ਤੇ ਬਚਨ ਵੀ ਆਪਾਂ ਨੂੰ ਏਦਾਂ ਹੀ ਕਹਿੰਦਾ ਆ, ਕਹਿੰਦਾ ਟੇਢੀ ਪੀੜ੍ਹੀ ਤੋਂ ਆਪਣੇ ਆਪ ਨੂੰ ਵੱਖ ਰੱਖ। ਇਹ ਸਭ ਟੇਢੀ ਪੀੜ੍ਹੀ ਵਾਲੇ ਤੇ ਪੁੱਠੇ ਬੁੱਲਾਂ ਵਾਲੇ ਲੋਕ ਆ ਜਿਹੜੇ ਇਹੋ ਜਿਹੀਆਂ ਗੱਲਾਂ ਕਰਦੇ ਆ। ਜਿਹੜੇ ਧਰਮੀ ਆ ਨਾ, ਚਾਹੇ ਉਹ ਛੁਪੇ ਹੋਏ ਹੋਣ, ਚਾਹੇ ਉਹ ਉਜਾਗਰ ਹੋਣ, ਚਾਹੇ ਉਹ ਹਿੰਦੀ ਬੋਲਦੇ ਹੋਣ, ਉਰਦੂ ਬੋਲਦੇ ਹੋਣ, ਪੰਜਾਬੀ ਜਾਂ ਫਸਕੋ ਬੋਲਦੇ ਹੋਣ, ਪਰਮੇਸ਼ਵਰ ਦੀ ਕਿਰਪਾ ਉਹਨਾਂ ਉੱਤੇ ਸਦਾ ਬਣੀ ਰਹਿੰਦੀ ਆ। ਚਾਹੇ ਉਹ ਘਰਾਂ ਦੇ ਵਿੱਚ ਹੋਣ, ਨਦੀਆਂ ਨਾਲਿਆਂ ਦੇ ਉੱਤੇ ਬੈਠੇ ਹੋਣ ਜਾਂ ਪਹਾੜਾਂ ਦੇ ਉੱਤੇ ਹੋਣ, ਕੋਈ ਮਾਇਨੇ ਨਹੀਂ ਰੱਖਦਾ ਉਹ ਕਿਹੜੇ ਦੇਸ਼ ਦੇ ਵਿੱਚ ਆ। ਜਿੱਥੇ ਵੀ ਉਹ ਹੋਣਗੇ, ਵਚਨ ਦੇ ਵਿੱਚ ਲਿਖਿਆ, ਨਦੀਆਂ ਤੈਨੂੰ ਡੁਬੋ ਨਹੀਂ ਸਕਣਗੀਆਂ, ਅੱਗ ਤੈਨੂੰ ਸਾੜ ਨਹੀਂ ਸਕੂਗੀ, ਮੌਤ ਦੀ ਛਾਂ ਦੀ ਵਾਦੀ ਵਿੱਚ ਵੀ ਮੈਂ ਤੇਰੇ ਨਾਲ ਹੋਵਾਂਗਾ। ਇੱਥੇ ਲਿਖਿਆ ਆ, ਕਹਿੰਦਾ ਉਹ ਤੈਨੂੰ ਫਾਂਦੀ ਦੀ ਫਾਹੀ ਵਿੱਚੋਂ ਤੇ ਘਾਤਕ ਮਰੀ ਤੋਂ ਛੁਟਕਾਰਾ ਦੇਵੇਗਾ। ਕਿਹਨੂੰ? ਜਿਹੜਾ ਪਰਮੇਸ਼ਵਰ ਦਾ ਭੈ ਮੰਨੇਗਾ।
ਇਹ ਥੋੜੀ ਆ ਕਿ ਤੁਸੀਂ ਅਮਰੀਕਾ ਵਿੱਚ ਚਲੇ ਜਾਓਗੇ ਤਾਂ ਕਦੀ ਤੁਸੀਂ ਮਰਨਾ ਨਹੀਂ, ਤੁਸੀਂ ਕੈਨੇਡਾ ਚਲੇ ਗਏ ਤਾਂ ਕਦੀ ਤੁਸੀਂ ਮਰਨਾ ਨਹੀਂ। ਮਰਨਾ ਸਾਰਿਆਂ ਨੇ ਆ, ਪਰ ਮੌਤ ਰਾਈਟ ਟਾਈਮ ਤੇ ਆਵੇ ਤਾਂ ਫੱਬਦੀ ਆ। ਜਦੋਂ ਹੱਲੇ ਤੁਹਾਡੀ ਯਾਤਰਾ ਅੱਧੀ ਆ ਤੇ ਤੁਸੀਂ ਅੱਧ ਚੋਂ ਚਲੇ ਜਾਂਦੇ, ਉਦੋਂ ਥੋੜਾ ਔਖਾ ਲੱਗਦਾ ਆ। ਪਰ ਜੇ ਆਪਾਂ ਪਰਮੇਸ਼ਵਰ ਦੇ ਦੱਸੇ ਹੋਏ ਰਾਹ ਤੇ ਚੱਲੀਏ, ਪਾਪ ਤੋਂ ਤੌਬਾ ਕਰੀਏ, ਪ੍ਰਭੂ ਦੇ ਨਾਲ ਪ੍ਰੇਮ ਜਿਹੜਾ ਆ ਉਹ ਵਧਾ ਲਈਏ, ਪਵਿੱਤਰਤਾਈ ਦੇ ਵਿੱਚ ਚੱਲਣਾ ਸ਼ੁਰੂ ਕਰੀਏ, ਤਾਂ 91 ਜ਼ਬੂਰ ਦੇ ਅਖੀਰ 'ਚ ਲਿਖਿਆ, ਕਹਿੰਦਾ ਆਰਜਾ ਦੇ ਵਾਧੇ ਨਾਲ ਮੈਂ ਤੇਰੀ ਨਿਸ਼ਾ ਕਰਾਂਗਾ। ਕਹਿੰਦਾ ਤੇਰੀ ਇੰਨੀ ਉਮਰ ਕਰ ਦੂੰਗਾ ਕਿ ਤੂੰ ਉਮਰ ਦੇ ਨਾਲ ਰੱਜ ਜਾਏਗਾ, ਤੂੰ ਤ੍ਰਿਪਤ ਹੋ ਜਾਏਗਾ। ਹਾਂ ਵੀ ਜੀਣਾ, ਜੀਣ ਦਾ ਆਨੰਦ ਆ ਗਿਆ। ਵਾਕਿਆ ਹੀ ਇੱਕ ਬੰਦੇ ਨੂੰ ਇੰਨਾ ਚਿਰ ਜੀਣਾ ਚਾਹੀਦਾ ਤੇ ਮੈਂ ਉਹ ਜੀ ਲਿਆ ਆ। ਕਹਿੰਦਾ ਤੇਰੀ ਨਿਸ਼ਾ ਕਰ ਦੂੰਗਾ, ਤੈਨੂੰ ਸੈਟੀਸਫਾਈ ਕਰਾ ਦੂੰਗਾ। ਹਾਲੇਲੂਇਆ। ਤੇ ਅਸੀਂ ਉਹ ਜਨ ਬਣਨਾ ਆ ਜਿਹਦੇ ਬਾਰੇ ਦੇ ਵਿੱਚ ਇਹ ਲਿਖਿਆ ਆ, ਤੇ ਅਸੀਂ ਸੈਟੀਸਫਾਈ ਹੋਣਾ ਆ ਲੰਮੇ ਜੀਵਨ ਦੇ ਨਾਲ। ਬੋਲ ਯਿਸੂ ਮਸੀਹ ਕੀ ਜੈ। ਆਓ।